ਨਾਮ ਤੁਹਾਡਾ?
ਸਿੰਦਰ ਕੌਰ ਜੀ।
ਕੀ ਹੋਇਆ ਕੀ ਤੁਹਾਡੇ ਬੱਚੇ ਨੂੰ?
ਬੱਚੇ ਨੂੰ ਜੀ ਇਹ ਘਰੋਂ ਲੈ ਕੇ ਗਏ ਹੈਗੇ, ਜਿਹੜੇ ਆ ਨਹੀਂ ਹੁੰਦੇ ਗੇ, ਸੜਕਾਂ ਤੇ ਫਿਰਦੇ ਹੁੰਦੇ ਹੈਗੇ ਟਰੱਕ ਵਾਲੇ, 12 ਨੰਬਰ ਵਾਲੇ ਸੀਗੇ ਜੀ। ਉਹ ਲੈ ਆਏ ਧੋਖੇ ਨਾਲ ਚੱਕ ਕੇ। ਸਾਨੂੰ ਕਹਿੰਦੇ ਸਾਥੋਂ 2500 ਰੁਪਏ ਲਿਆ ਹੈਗਾ। ਅਸੀਂ 2500 ਰੁਪਏ ਦੇਤਾ ਜੀ। ਸਾਨੂੰ ਕਹਿੰਦਾ ਹੁਣੇ ਤੁਹਾਡੇ ਕਾਕੇ ਨੂੰ ਘਰੇ ਛੱਡ ਕੇ ਜਾਂਦੇ ਆ।
2500 ਲੈ ਲਿਆ ਤੁਹਾਡੇ ਤੋਂ? ਕਿਹਨੇ ਲਿਆ?
ਇਹ ਜਿਹੜੇ ਆਹ 12 ਨੰਬਰ ਵਾਲੇ ਸੀਗੇ ਜੀ।
ਅੱਛਾ, ਫਿਰ?
ਅੱਛਾ, 12 ਉਹਨਾਂ ਨੇ ਸਾਥੋਂ 2500 ਰੁਪਏ ਲੈ ਲਿਆ ਤੇ ਮੁੜ ਕੇ ਨਾ ਇਹ ਲੈ ਕੇ ਆਏ SHO ਕੋਲੇ, ਇੱਥੇ ਥਰਮਲ ਥਾਣੇ 'ਚ ਕੌਰ ਸਿੰਘ ਕੋਲੇ। ਅਸੀਂ ਉੱਥੇ ਮਗਰ ਹੀ ਆ ਗਏ ਜੀ। ਜਦੋਂ ਮਗਰ ਆਏ ਤੇ ਸਾਨੂੰ ਇਹਨਾਂ ਨੇ ਨਾ ਗੇਟ ਨਹੀਂ ਖੋਲ੍ਹਿਆ ਸੀ। ਆਖਿਆ ਵੀ ਸਾਨੂੰ ਕਿਹੜਾ ਕਾਕੇ ਨੂੰ ਦਿਖਾ ਤਾਂ ਦਿਓ, ਤੇ ਇਹਨਾਂ ਨੇ ਕਾਕਾ ਸਾਨੂੰ ਦਿਖਾਇਆ ਨਹੀਂਗਾ। ਕਹਿੰਦੇ ਕੌਰ ਸਿੰਘ ਆ ਕੇ ਗੱਲ ਕਰੂਗਾ ਜੀ। ਸ਼ਾਮ ਨੂੰ ਆ ਕੇ ਫਿਰ ਕੌਰ ਸਿੰਘ ਨੇ ਇਹਦੇ ਤੇ ਤੌਣੀ ਲਾਈ ਹੈਗੀ ਤੇ ਇਹ ਤੋਂ ਧੋਖੇ ਨਾਲ ਮਨਾਇਆ ਹੈਗਾ ਵੀ ਤੂੰ ਮੈਡਮ ਦੇ ਪੈਸੇ ਪਰਸ ਖੋਇਆ ਹੈਗਾ।
ਕਿਹੜੀ ਮੈਡਮ ਦਾ?
ਸਾਨੂੰ ਐ ਨਹੀਂ ਪਤਾ ਜੀ ਕਿਹੜੀ ਮੈਡਮ ਦਾ ਕਹਿੰਦੇ ਹੈਗੇ ਇਹ ਪਰਸ ਖੋਇਆ।
ਕਿੰਨਾ ਕੁੱਟਿਆ, ਕਿੰਨਾ ਕੁ?
ਕੁੱਟਿਆ ਜੀ ਸਾਡੇ ਸਾਹਮਣੇ ਨਹੀਂ ਕੁੱਟਿਆ ਗਾ, ਸਾਥੋਂ ਬਾਅਦ ਚ ਕੁੱਟਿਆ ਗਾ। ਕੱਲ ਵੀ ਕੁੱਟ ਕੇ ਮਨਾਇਆ ਇਹ ਤੋਂ, ਜਿੰਨਾ ਕੁਛ ਮਨਾਇਆ ਜਾਣ ਕੇ ਧੋਖੇ ਨਾਲ।
ਹੁਣ ਕਿੱਥੇ ਹੈ? ਹੁਣ ਕਿੱਥੇ ਲੈਂਦਾ ਹੈ?
ਹੁਣ ਜੀ ਇਹ ਜੀ ਇੱਥੇ ਹੀ ਕਰਾਉਣਾ ਦਾਖਲ, ਇੱਥੇ ਸਿਵਲ 'ਚ ਹੀ।
ਹੁਣ ਕਿੱਥੇ ਦਾਖਲ ਕਰਾਇਆ?
ਇੱਥੇ ਜੇਲ੍ਹ 'ਚ ਲੈ ਕੇ ਆਂਦਾ ਜੀ ਇਹ। ਕੱਲ ਉਹਨਾਂ ਨੇ ਜੱਜ ਦੇ ਮੂਹਰੇ ਵੀ ਨਹੀਂ ਕੀਤਾ ਉਹਨਾਂ ਨੇ ਜਦੋਂ ਲੈ ਕੇ ਗਏ ਆ ਜੇਲ੍ਹ 'ਚ।
ਨਹੀਂ, ਜੇਲ੍ਹ ਚ ਲੈਂਦਾ ਕਿ ਥਾਣੇ ਚ ਲੈਂਦਾ ਹੈ?
ਹੁਣ ਤਾਂ ਇਹ ਜੇਲ੍ਹ 'ਚ ਲੈ ਕੇ ਆਏ ਆ ਜੀ, ਜੇਲ੍ਹ 'ਚ ਲੈ ਕੇ ਆਏ ਆ ਇਹ। ਹਾਂ, ਮੁਲਾਜ਼ਮ ਲੈ ਕੇ ਆਏ ਆ ਜੀ।
ਇਹ ਜੇਲ੍ਹ ਵਾਲੇ ਮੁਲਾਜ਼ਮ ਕਿੱਥੇ ਆ?
ਆ ਉੱਥੇ ਪੁਲਿਸ ਖੜੀ ਆ ਜੀ।
ਜੇਲ੍ਹ ਵਾਲੇ ਮੁਲਾਜ਼ਮ ਸਰ, ਇਹ ਜੇਲ੍ਹ ਵਾਲੇ ਮੁਲਾਜ਼ਮ ਹੈ?
ਹਾਂਜੀ, ਇਹ ਲੈ ਕੇ ਆਏ ਹੈਗੇ। ਸਾਨੂੰ ਫੋਨ ਕੀਤਾ ਵੀ ਅਸੀਂ ਤੁਹਾਡੇ ਕਾਕੇ ਨੂੰ ਲੈ ਕੇ ਆਉਂਦੇ ਹੈਗੇ। ਹਾਂਜੀ।
ਮੇਰਾ ਨਾਮ ਬੱਬੂ ਹੈ ਜੀ।
ਕਿੱਥੇ ਮਾਰ ਕੇ ਸੱਟਾਂ?
ਇੱਕ ਤਾਂ ਮੋਢਾ ਤੋੜਤਾ ਜੀ, ਇੱਕ ਕੰਨ 'ਚ ਫ੍ਰੈਕਚਰ ਹੈ ਜੀ।
ਕੌਣ ਸੀਗਾ ਬੰਦਾ?
ਕੌਰ ਸਿੰਘ ਤੇ ਕੁਲਵਿੰਦਰ ਸਿੰਘ ਹੈ ਜੀ।
ਕਿਹੜੇ ਥਾਣਾ ਸੀਗਾ?
ਥਰਮਲ ਥਾਣਾ ਜੀ।
ਕਾਸ ਤੋਂ ਮਾਰੀਆਂ, ਕਾਰਨ ਕੀ ਸੀਗਾ?
ਇਹ ਸਰ ਜੀ ਮੈਨੂੰ ਝੂਠਾ ਇਲਜ਼ਾਮ ਲਾਇਆ ਜੀ ਮੇਰੇ ਤੇ। ਜਿਹੜਾ ਪਰਚਾ ਮੇਰੇ ਤੇ ਸੀਗਾ ਜੀ, ਉਹ ਸੀਗਾ ਹੀ ਸੀਗਾ। ਕਹਿੰਦੇ ਵੀ ਤੂੰ ਸਾਡੀ ਮੈਡਮ ਦਾ, ਸਾਡਾ ਜਵਾਕ ਪੜ੍ਹਦਾ ਸਾਡੀ ਮੈਡਮ ਕੋਲੇ, ਉਹਦਾ ਪਰਸ ਤੇ ਮੋਬਾਈਲ ਲੈ ਕੇ ਭੱਜਿਆ। ਝੂਠਾ ਇਲਜ਼ਾਮ ਲਾਇਆ ਜੀ। ਰਾਤ ਨੂੰ ਮੈਨੂੰ ਟੌਰਚਰ ਵਾਧੂ ਕੀਤਾ ਜੀ।
ਕੀ ਕੁਛ ਕੀਤਾ ਗਾ?
ਕਰੰਟ ਕਰੰਟ ਵੀ ਲਾਇਆ ਜੀ ਬਹੁਤ ਜ਼ਿਆਦਾ ਗਲਤ ਥਾਂ ਤੇ ਜੀ, ਤੇ ਬਹੁਤ ਗੰਦੀ ਤਰ੍ਹਾਂ ਜੀ ਮੇਰੇ ਨਾਲ ਟੌਰਚਰਬਾਜੀ ਕੀਤੀ ਗਈ।
ਕਿਹੜਾ ਥਾਣਾ ਕਿਹੜਾ ਸੀਗਾ?
ਥਰਮਲ ਥਾਣਾ ਜੀ। ਆਹ ਵਿਚਾਰੇ ਦੋਨੇ ਮੁਲਾਜ਼ਮਾਂ ਨੇ ਆਪਾਂ ਨੂੰ ਕੁਝ ਵੀ ਨਹੀਂ ਕਿਹਾ ਜੀ। ਇਹਨਾਂ ਨੇ ਬਹੁਤ ਸੇਵਾ ਕੀਤੀ ਜੀ ਆਪਣੀ ਰਾਤ ਵਿਚਾਰਿਆਂ ਨੇ।
ਜੀ ਸਰ, ਕੀ ਮਾਮਲਾ ਹੈ? ਇੱਕ ਵੀ ਆਪ ਨੌਜਵਾਨ ਹੈ, ਹਸਪਤਾਲ ਦਾਖਲ ਹੋਇਆ, ਉਹਨੇ ਇਲਜ਼ਾਮ ਲਗਾਇਆ ਵੀ ਮੇਰੇ ਤੋਂ ਪੈਸੇ ਵੀ ਲਏ ਪੁਲਿਸ ਨੇ ਤੇ ਨਾਲ ਵੀ।
ਇਹ ਮੈਟਰ ਸਾਡੇ ਹਜੇ ਧਿਆਨ 'ਚ ਨਹੀਂ ਆਇਆ। ਬੰਦਾ ਜੇਲ੍ਹ 'ਚੋਂ ਪਤਾ ਲੱਗਿਆ ਵੀ ਮਾੜਾ ਜਿਹਾ ਵੀ ਜੇਲ੍ਹ 'ਚੋਂ ਦਾਖਲ ਹੋਇਆ ਆ ਕੇ, ਤੇ ਇਸ ਮਾਮਲੇ ਦੀ ਅਸੀਂ ਜਾਂਚ ਕਰ ਲੈਂਦੇ ਹਾਂ। ਨਾ ਹੀ ਕੋਈ ਸਾਨੂੰ ਇਨਫੋਰਮੇਸ਼ਨ ਆਈ ਹੈ ਇਹਦੀ ਹਜੇ।
ਇਹ ਕਿਸ ਮਾਮਲੇ ਫੜਿਆ ਗਿਆ ਸੀ ਜੀ?
ਇਹ ਚੋਰੀ ਦੇ ਮੈਟਰ 'ਚ ਫੜਿਆ ਗਿਆ ਸੀ ਤੇ ਜੇਲ੍ਹ 'ਚ ਸੀ।
ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਥਰਮਲ ਥਾਣੇ ਦਾ ਮਾਮਲਾ ਜੀ। ਇਹ ਉੱਥੋਂ ਹੁਣ ਇਹ ਕਹਿ ਰਿਹਾ ਵੀ ਮੈਨੂੰ ਕਿਸੇ ਨੇ ਕੁੱਟਮਾਰ ਕੀਤੀ ਹੈ। ਇਹਦੀ ਜਾਂਚ ਕਰ ਲਾਂਗੇ, ਨਹੀਂ ਕਾਰਵਾਈ ਹੋਊਗੀ ਕਰਦਾ।